ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੇਖੋ ਜੀ, ਅੱਜ ਬੜਾ ਘੈਂਟ ਹੋਇਆ ਪਿਆ, ਸੁਹਾਵਣਾ ਹੋਇਆ ਪਿਆ ਤੇ ਬਰਸਾਤ ਜਿਹੜੀ ਆ ਰਾਤ ਦੀ ਹੋ ਰਹੀ ਆ। ਬੱਦਲ ਵੇਖੋ ਜੀ ਕਿੰਨਾ ਹੋਇਆ ਪਿਆ ਤੁਸੀਂ। ਤੇ ਹੁਣ ਵੀ ਕਿਣਮਿਣ ਜਿਹੜੀ ਚੱਲੀ ਜਾਂਦੀ ਆ। ਰਾਤ ਨੂੰ ਤਕਰੀਬਨ ਸਾਡੇ ਇੱਥੇ 10, 10:30 ਵਜੇ ਮੀਂਹ ਸ਼ੁਰੂ ਹੋ ਗਿਆ ਸੀ, 10:30 ਵਜੇ, ਤੇ ਹੁਣ ਤੱਕ ਰਾਤ ਦੀ ਕਿਣਮਿਣ ਪਈ ਜਾਂਦੀ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਾਂਦੇ ਹਾਂ ਟੈਰਸ ਤੇ, ਤੇ ਦੇਖਦੇ ਹਾਂ ਆਸੇ-ਪਾਸੇ ਕਿੰਨੀ ਕੁ ਬਰਸਾਤ ਹੈ ਤੇ ਖੇਤ ਵੱਲ ਵੀ ਮਾਰਦੇ ਆਂ ਗੇੜਾ, ਕੀ ਕੀ ਨੁਕਸਾਨ ਹੋਇਆ, ਕਿਉਂਕਿ ਤੁਹਾਨੂੰ ਪਤਾ ਆਪਾਂ ਟਮਾਟਰਾਂ ਦੀ ਖੇਤੀ ਵਗੈਰਾ ਕਰਦੇ ਹਾਂ, ਉਹਦੇ 'ਚ ਫਿਰ ਜ਼ਿਆਦਾ ਬਾਰਿਸ਼ ਜਿਹੜੀ ਨੁਕਸਾਨ ਹੁੰਦਾ। ਤੇ ਜਾਂਦੇ ਹਾਂ, ਦੇਖਦੇ ਹਾਂ ਉੱਪਰ ਜੀ। ਲਓ ਜੀ, ਉੱਪਰ ਜਾ ਕੇ ਕਰਦੇ ਹਾਂ ਚੈੱਕ ਆਪਾਂ ਕੀ ਮਾਹੌਲ ਚਾਲ ਹੈ, ਕਿੰਨਾ ਕੁ ਬੱਦਲ ਕਿਹੜੇ ਪਾਸੇ ਹੋਇਆ ਹੈ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਿਹੜਾ ਬੱਦਲ ਆਈ ਜਾਂਦਾ। ਲਓ ਜੀ, ਹਵਾ ਹੁਵਾ ਵੀ ਚੰਗੀ ਚੱਲੀ ਰਾਤ ਆ। ਦੇਖੋ, ਕੁਰਸੀਆਂ ਕਰਸੀਆਂ ਖਿੱਲਰੀਆਂ ਪਈਆਂ ਸਾਰੀਆਂ। ਤੇ ਆਸੇ ਪਾਸੇ ਦਾ ਮਾਹੌਲ ਜੇ ਵੇਖੀਏ ਆਪਾਂ ਤੇ ਆਹ ਚੈੱਕ ਕਰ ਲਓ ਤੁਸੀਂ ਸਾਰੇ ਪਾਸੇ, ਜਿਵੇਂ ਉਹ ਖਬਰਾਂ 'ਚ ਨਹੀਂ ਕਹਿੰਦੇ ਹੁੰਦੇ ਜੀ, ਅੰਸ਼ਿਕ ਬੱਦਲ ਛਾਏ ਹੋਏ ਨੇ, ਸਾਰੇ ਪਾਸੇ ਬੱਦਲ ਕਾਫੀ ਛਾਏ ਹੋਏ ਨੇ। ਆਹ ਵੇਖੋ। ਤੇ ਆਪਣੇ ਆ ਜਿਹੜੇ ਆ ਬੂਟੇ ਵਗੈਰਾ ਲਾਏ ਸੀਗੇ ਆਪਾਂ ਆਰਗੈਨਿਕ, ਉਹ ਥੋੜ੍ਹਾ ਜਿਹਾ ਗਰਮੀ ਕਰਕੇ ਤੁਹਾਨੂੰ ਦੱਸਿਆ ਸੀ ਸਾਰੇ ਖਰਾਬ ਹੋ ਗਏ ਸੀਗੇ। ਤੇ ਆਹ ਦੇਖੋ, ਉਹਨਾਂ ਦੇ ਵਿੱਚ ਹੁਣ ਕਾਫੀ ਸਮਾਨ ਆਪਣਾ ਜਿਹੜਾ ਲੱਗਣ ਵਾਲਾ ਕਾਫੀ ਟਾਈਮ ਤੋਂ, ਉਹਨਾਂ ਦੀ ਵੀ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਗਡਾਈ ਵਗੈਰਾ ਕਰਕੇ ਤੇ ਫਿਰ ਆਪਾਂ ਵਲੌਗ ਬਣਾਵਾਂਗੇ। ਤੁਹਾਨੂੰ ਸਾਰਿਆਂ ਨੂੰ ਵਲੌਗ ਉਹ ਜਲਦੀ ਅਪਲੋਡ ਕਰਕੇ ਦਿਖਾਇਆ ਜਾਊਗਾ। ਤੇ ਸਾਹਮਣੇ ਆਪਣੀ ਉਹ ਪਿੱਛੇ ਹਵੇਲੀ ਹੈ ਜੀ ਘਰ ਦੀ। ਉਹ ਦੇਖੋ, ਉੱਥੇ ਆਪਾਂ ਪਨੀਰੀ ਬੀਜੀ ਹੋਈ ਟਮਾਟਰਾਂ ਦੀ ਇੱਧਰਲੇ ਪਾਸੇ। ਤੇ ਇੱਥੇ ਵੀ ਗੇੜਾ ਮਾਰਦੇ ਆਂ। ਜਦੋਂ ਮੀਂਹ ਪੈਂਦਾ ਨਾ ਜੀ, ਆਹ ਜਿਹੜਾ ਸ਼ੈੱਡ ਸਾਹਮਣੇ ਨੀਲਾ ਜਿਹਾ, ਇਹ ਮਤਲਬ ਓਨੀ ਬਰਸਾਤ ਹੁੰਦੀ ਨਹੀਂ ਜਿੰਨਾ ਰੌਲਾ ਪਾਉਂਦਾ। ਜੇ ਮੰਨ ਲਓ ਕਿ ਬਰਸਾਤ 20% ਆ, ਇਹਦਾ ਰੌਲਾ 80% ਹੁੰਦਾ ਜੀ। ਕਾਫੀ ਹਨੇਰੀ ਨੇ ਚੁੱਕ ਚੁੱਕ ਕੇ ਚੀਜ਼ਾਂ ਮਾਰੀਆਂ, ਖਲਾਰਾ ਖਲੂਰਾ ਕਾਫੀ ਪਾ ਤਾ ਜੀ। ਹਵਾ ਨਾਲ ਕਾਫੀ ਸੀ, ਹੁਣ ਵੀ ਹਵਾ ਚੱਲਦੀ ਪਈ ਹੈ ਦੇਖੋ। ਆਹ ਸਾਈਕਲ ਵਿਚਾਰਾ ਸਾਡਾ, ਮੇਰਾ ਪੁਰਾਣਾ ਸਾਥੀ ਪਲੱਸ 2 ਵਾਲਾ, ਡਿੱਗਾ ਪਿਆ ਜੀ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜਿਹੜਾ ਵੀ ਵਲੌਗ ਪਾਉਂਦੇ ਆ ਜੀ। ਸੋ that ਤੁਸੀਂ ਸਾਰੀ ਜਿਹੜੀ ਕਿਸੇ ਵੇਲੇ ਕਿਸੇ ਵਲੌਗ ਦੇ ਵਿੱਚ ਲਾਸਟ ਡਿਊਰੇਸ਼ਨ ਦੇ ਲਾਸਟ ਵਿੱਚ ਆਪਾਂ ਕੋਈ ਨਾ ਕੋਈ ਵਧੀਆ ਚੀਜ਼ ਦਿਖਾਈ ਹੁੰਦੀ ਹੈ, ਸੋ that ਤੁਸੀਂ ਸਾਰਾ ਕੁਝ ਦੇਖ ਸਕੋ। ਤੇ ਹੁਣ ਆਪਾਂ ਦੇਖਦੇ ਹਾਂ, ਖੇਤ ਵੱਲ ਨੂੰ ਜਾਂਦੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਕੀ ਕੰਡੀਸ਼ਨ ਹੈ, ਕੀ ਨੁਕਸਾਨ ਹੋਇਆ ਕਿੰਨਾ ਕੁ। ਜਾਂਦੇ ਹਾਂ, ਪਾਣੀ ਦੀ ਸਥਿਤੀ ਦੇਖਦੇ ਹਾਂ ਕੀ ਹੈ ਜੀ। ਆਹ 1509 ਜਿਹੜੀ ਸੁੱਕਣੇ ਪਾਈ ਸੀ ਰਾਤ ਵਿਹੜੇ ਦੇ ਵਿੱਚ, ਤੇ ਗਿੱਲੀ ਹੋ ਗਈ ਜੀ ਦੇਖੋ, ਪਰ ਬਚਾਅ ਰਹਿ ਗਿਆ ਫਿਰ ਵੀ। ਮਤਲਬ ਕਹਿਣ ਦਾ ਕਿ ਪੱਖੇ ਦੀ ਹਵਾ ਨਾਲ ਸੁੱਕ ਗਈ ਹੈ, ਪੱਖਾ ਹੁਣ ਬੰਦ ਕਰਤਾ। ਲਓ ਜੀ, ਆਪਾਂ ਲੱਗੇ ਆਂ ਕਰਨ ਆਪਣੀ ਬੱਕੀ ਸਟਾਰਟ। ਬੱਕੀ ਦੀ ਸੀਟ ਗਿੱਲੀ ਹੋਈ ਪਈ ਹੈ, ਥੋੜ੍ਹਾ ਜਿਹਾ ਹੱਥ ਮਾਰ ਕੇ ਬੈਠ ਜਾਈਏ ਤੇ ਫਿਰ ਆਪਾਂ ਹੁਣ ਚੱਲੀਏ ਜੀ ਖੇਤ ਵੱਲ ਨੂੰ ਇਹਦੇ ਤੇ ਸਵਾਰ ਹੋ ਕੇ, ਫਿਰ ਉੱਥੇ ਵੀ ਲੈ ਕੇ ਜਾਣਾ ਤੁਹਾਨੂੰ ਨਾਲ ਨਾਲ ਆਪਣੇ।
ਲਓ ਜੀ, ਆਪਾਂ ਜਾ ਰਹੇ ਆਂ ਖੇਤ ਵੱਲ ਨੂੰ ਤੇ ਮੀਂਹ ਨਾਲ ਦੇਖੋ ਤੁਸੀਂ ਸੜਕਾਂ ਤੇ ਪਾਣੀ ਜਿਹੜਾ ਫੁੱਲ ਹੋਇਆ ਪਿਆ ਤੇ ਆਪਣੀ ਬੱਗੀ ਜਾਂਦੀ ਏ ਮਾਰਦੀ ਛਾਲਾਂ, ਚੱਕ ਦੇ ਕੰਮ ਨੂੰ। ਲਓ ਜੀ, ਨਹਿਰ 'ਚ ਵੀ ਪਾਣੀ ਵਾਧੂ ਆਇਆ ਹੋਇਆ ਜੀ, ਪਿੰਡ ਵਾਲੀ ਨਹਿਰ। ਕੀ ਹਾਲ ਏ ਬੂਟੇ? ਲਓ ਜੀ, ਸਾਹਮਣੇ ਆ ਗਿਆ ਆਪਣਾ ਖੇਤ। 1 ਕਿਲੋਮੀਟਰ ਖੇਤ ਹੀ ਆਪਣੇ ਘਰ ਤੋਂ ਆਪਣਾ, ਤੇ ਮਿੰਟ 'ਚ ਪਹੁੰਚ ਜਾਣਾ ਆਪਾਂ। ਘਰ ਤੋਂ ਲੈ ਕੇ ਮੋਟਰ ਤੱਕ ਜਾਣ ਲੱਗੇ ਸਿਰਫ 1 ਮਿੰਟ ਲੱਗਦਾ ਜੀ। ਝੋਨਿਆਂ ਦਾ ਤੇ ਵੈਸੇ ਤਕਰੀਬਨ ਬਚਾਅ ਹੀ ਹੈ, ਨਹੀਂ ਡਿੱਗਿਆ ਕੋਈ ਵੀ। ਤੇ ਆਪਣੇ ਵਾਲਾ ਵੀ ਜਾ ਕੇ ਦੇਖਦੇ ਆਂ ਕਿਵੇਂ ਆ। ਠੀਕ ਹੀ ਹੋਏਗਾ ਆਪਣੇ ਵਾਲਾ ਤਕਰੀਬਨ, ਕਿਉਂਕਿ ਅਜੇ ਪੱਕਿਆ ਨਹੀਂ। 1500 ਨੂੰ ਪੱਕੀ ਸੀ, ਉਹ ਆਪਾਂ ਵੱਢ ਲਈ ਏ ਜੀ। ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਸੀਗਾ ਮੈਂ। ਇੱਧਰ ਤਿਆਰ ਨੇ ਲੋਕਾਂ ਦੀਆਂ ਵੱਢਣ ਨੂੰ ਜੀ, ਬਸ 4-5 ਦਿਨ ਦੀ ਧੁੱਪ ਲੱਗਦੀ ਏ। ਲਓ ਜੀ, ਆ ਗਿਆ ਆਪਣਾ ਖੇਤ ਤੇ ਟਮਾਟਰ ਦੇਖੀਏ। ਚੱਪਲ ਤਾਂ ਆਪਾਂ ਇੱਥੇ ਹੀ ਲਾਹ ਦਈਏ, ਨਹੀਂ ਤਾਂ ਡਿੱਗਣ ਵਾਲਾ ਕੰਮ ਬਣ ਜੂਗਾ, ਕਿਉਂਕਿ ਵੱਟਾਂ ਤੇ ਤਿਲਕਣਬਾਜ਼ੀ ਬਹੁਤ ਬਣੀ ਪਈ ਏ। ਆਹ ਟਮਾਟਰ ਜਿਹੜੇ ਸਾਹਮਣੇ ਲੱਗੇ ਆ ਨਾ ਜੀ ਇਹਨਾਂ ਬੈੱਡਾਂ ਤੇ, ਇਹਨਾਂ ਨੂੰ ਆਪਾਂ ਨੂੰ ਅਜੇ ਥੋੜ੍ਹੇ ਜਿਹੇ ਦਿਨ ਹੋਏ ਲਾਇਆਂ ਨੂੰ, ਹਫ਼ਤਾ ਕੁ, ਹਫ਼ਤਾ ਹੋਇਆ ਜੀ ਮਸਾਂ ਖਿੱਚ ਕੇ। ਤੇ ਵੈਸੇ ਬਚ ਗਏ ਨੇ। ਆਹ ਪਾਣੀ ਅਸੀਂ ਸਾਰਾ ਇੱਧਰ ਨੂੰ ਕੱਢਤਾ ਜੀ ਤੇ ਆਹ ਬਚ ਗਏ ਨੇ, ਵਧ ਰਹੇ ਨੇ। ਮੌਸਮ ਠੰਡੇ 'ਚ ਨਾ ਇਹ ਬਹੁਤ ਵਧੀਆ ਚੱਲਦੇ ਨੇ। ਤੇ ਦੂਜੇ ਪਾਸੇ ਅਗਲੇ ਖੇਤ 'ਚ ਦੇਖ ਕੇ ਆਉਂਦੇ ਆਂ, ਝੋਨਾ ਤੇ ਨਹੀਂ ਡਿੱਗਾ ਹੈਗਾ ਜੀ ਆਪਣਾ। ਐਵੇਂ ਚੱਲ ਰਿਹਾ ਕੰਮ ਨੰਗੇ ਪੈਰੀਂ, ਦੇਖੋ ਮੀਂਹ 'ਚ। ਲਓ ਵੀ ਝੋਨਾ ਤੇ ਗਿਆ ਜੇ ਬਚ ਡਿੱਗਣੋਂ, ਤੇ ਵਿੱਚ ਕਈਆਂ ਦਾ ਦੂਜੇ ਪਾਸੇ ਡਿੱਗਿਆ ਵੀ ਆ, ਜਿਨ੍ਹਾਂ ਦਾ ਪੱਕਣ ਤੇ ਬਿਲਕੁਲ ਰੈਡੀ ਆ, ਮਤਲਬ ਪੱਕਿਆ ਪਿਆ, 4-5 ਦਿਨ ਨੂੰ ਵੱਢਣ ਵਾਲਾ ਸੀਗਾ। ਤੇ ਆਹ ਦੂਜੇ ਉੱਪਰ ਵਾਲੇ ਖੇਤ ਵਾਲੇ ਟਮਾਟਰ ਨੇ ਆਪਣੇ, ਕਰੋ ਚੈੱਕ, ਇਹ ਵੀ ਬਚ ਗਏ ਨੇ ਕਿਉਂਕਿ ਪਾਣੀ ਥੋੜ੍ਹਾ, ਪਰ ਮੈਂ ਤਾਂ ਪਾਣੀ ਹੁਣ ਜਿਹੜਾ ਦੂਜੇ ਪਾਸੇ ਖੇਤ 'ਚ ਕੱਢ ਕੇ ਜਾਵਾਂਗਾ। ਕੁੱਪ ਵੇਖੋ, ਐਂ ਲੱਗਦਾ ਪਿਆ ਜਿਵੇਂ ਕੰਬਦਾ ਪਿਆ ਹੋਵੇ ਮੀਂਹ ਨਾਲ। ਉਹ ਵੇਖੋ, ਗਿੱਲਾ ਹੋਇਆ ਪਿਆ ਪਰਾਲੀ ਬਿਲਕੁਲ। ਬਚਾਅ ਰਹਿ ਗਿਆ ਵੈਸੇ, ਅਜੇ ਕੋਈ ਜ਼ਿਆਦਾ ਨੁਕਸਾਨ ਨਹੀਂ ਕੀਤਾ ਮੀਂਹ ਨੇ, ਥੋੜ੍ਹੇ ਬਹੁਤ ਝੋਨੇ ਟੇਢੇ ਹੋਏ ਨੇ। ਜੇ ਹਵਾ ਜ਼ਿਆਦਾ ਚੱਲ ਗਈ ਤਾਂ ਕੰਮ ਖਰਾਬ ਹੋ ਜਾਊਗਾ। ਸਾਰੇ ਪਾਸੇ ਮੀਂਹ ਪੈ ਰਿਹਾ ਜੀ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਆਪਣੇ ਰਿਲੇਟਿਵਸ ਅਲੱਗ-ਅਲੱਗ ਥਾਵਾਂ ਤੇ ਬੈਠੇ ਹੁੰਦੇ ਆ ਜੀ ਪੰਜਾਬ ਦੇ ਵਿੱਚ ਕਿਤੇ ਵੀ, ਜਿੱਥੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਫਿਰ ਫੋਨ ਆ ਹੀ ਜਾਂਦਾ ਆਪਾਂ ਨੂੰ ਵੀ ਸਾਡੇ ਬਾਰਿਸ਼ ਹੋ ਰਹੀ, ਤੁਹਾਡੇ ਹੋ ਰਹੀ ਕਿ ਨਹੀਂ ਹੋ ਰਹੀ। ਅੰਜੀਰ ਦਾ ਬੂਟਾ ਦੇਖੋ ਕਿੱਡਾ ਵੱਡਾ ਹੋ ਗਿਆ ਤੇ ਭਰਪੂਰ ਹੋ ਗਿਆ ਅੰਜੀਰਾਂ ਨਾਲ। ਆਹ ਦੇਖੋ ਲੱਗੀਆਂ, ਇੱਧਰ ਵੀ ਲੱਗੀਆਂ ਨੇ। ਮੈਂ ਖਾ ਕੇ ਦੇਖੀ ਸੀ ਦੋਸਤੋ ਕੱਚੀ ਅੰਜੀਰ, ਇਹ ਬਹੁਤ ਸਵਾਦ ਲੱਗੀ ਸੀ। ਇਹ ਤੁਸੀਂ ਵੇਖਿਆ ਹੋਣਾ ਦੁਕਾਨਾਂ ਦੇ ਵਿੱਚ ਨਾ ਉਹ ਮਾਲਾ ਜਿਹੀ ਬਣਾ ਕੇ, ਮਤਲਬ ਇਹਦੀ ਪਰੋ ਦਿੰਦੇ ਨੇ ਧਾਗੇ 'ਚ ਇਹਨੂੰ, ਮਤਲਬ ਮਾਲਾ ਟਾਈਪ ਬਣਿਆ ਹੁੰਦਾ ਧਾਗਾ, ਉਹਦੇ ਵਿੱਚ ਕੱਟ ਕੇ ਇਹਦੇ ਪੀਸ, ਕਹਿੰਦੇ ਬਹੁਤ ਤਾਕਤਵਰ ਹੁੰਦੀ ਹੈ। ਤੇ ਖਾ ਕੇ ਦੇਖੀ ਸੀ, ਹੈ ਵੀ ਮਿੱਠੀ ਸੀਗੀ ਜੀ। ਬਾਕੀ ਇੱਧਰ ਮਸੰਮੀਆਂ ਮਸੂਮੀਆਂ, ਕਿੰਨੂਆਂ ਦੇ ਬੂਟੇ, ਨਿੰਬੂਆਂ ਦੇ ਬੂਟੇ ਲੱਗੇ ਨੇ ਜੀ ਆਪਣੇ।
ਆਹ ਜਿਹੜਾ ਖੇਤ ਬਿਲਕੁਲ ਸੁੱਕਾ ਸੀਗਾ ਜੀ, ਤੇ ਹੁਣ ਦੇਖੋ ਤੁਸੀਂ ਇਹਦੇ ਵਿੱਚ ਪਾਣੀ ਕਿਵੇਂ ਖੜ੍ਹਾ ਹੋਇਆ, ਬਿਲਕੁਲ ਫੁੱਲ ਹੋਇਆ ਪਿਆ। ਆਹ ਆਪਣੇ ਟਮਾਟਰਾਂ 'ਚ ਪਾਣੀ ਖੜ੍ਹਾ ਜੀ। ਇੰਨੇ ਕੁ ਪਾਣੀ ਦਾ ਤੇ ਕੋਈ ਚੱਕਰ ਨਹੀਂ ਗਾ, ਕੋਈ ਮਤਲਬ ਦਿੱਕਤ ਨਹੀਂ ਆਉਂਦੀ ਬੂਟੇ ਵਗੈਰਾ ਮਰਨ ਦੀ। ਹਾਂ, ਜਦੋਂ ਇੱਕਦਮ ਧੁੱਪ, ਜਿਵੇਂ ਤੁਹਾਨੂੰ ਦੱਸਿਆ ਸੀ, ਧੁੱਪ ਲੱਗਦੀ ਹੈ ਨਾ ਜੀ ਇੱਕਦਮ, ਫਿਰ ਜਿਹੜਾ ਚਮਾਸਾ ਜਿਹਾ ਲੱਗਦਾ ਜੀ, ਉਹ ਜਿਹੜਾ ਕੰਮ ਜ਼ਿਆਦਾ ਖਰਾਬ ਕਰਦਾ। ਉਹਦੇ ਨਾਲ ਇੱਕਦਮ ਗਰਮੈਸ਼ ਫੜ ਲੈਂਦੇ ਬੂਟੇ, ਫਿਰ ਸਾਰੇ ਮਰ ਜਾਂਦੇ ਆ। ਦੇਖੋ ਜੀ ਤੁਸੀਂ, ਇਹ ਹੈ ਜੀ ਪੇਂਡੂ ਲਾਈਫ ਤੇ ਜ਼ਿਮੀਂਦਾਰ ਬੰਦੇ ਦੀ ਲਾਈਫ। ਬੈਂਗਣਾਂ ਦੇ ਬੂਟੇ ਚੈੱਕ ਕਰੋ ਤੁਸੀਂ, ਕਿੱਡੇ ਕਿੱਡੇ ਹੋਏ ਪਏ ਨੇ। ਫਲ ਇਹਨਾਂ ਨੂੰ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਮੌਸਮ ਦੇ ਹਿਸਾਬ ਨਾਲ। ਤੇ ਆਹ ਦੇਖੋ ਜੀ, ਲੱਗਿਆ ਬੈਂਗਣ ਨਿੱਕਾ ਜਿਹਾ ਇੱਕ, ਕਈ ਨੇ ਆਹ ਦੇਖੋ ਵਿੱਚ। ਤੇ ਸਾਰਾ ਖੇਤ ਬੈਂਗਣਾਂ ਦਾ ਜੀ, ਆਪਣੇ ਨਾਲ ਆਪਣੇ ਗੁਆਂਢੀਆਂ ਦਾ ਖੇਤ ਹੈ ਜੀ ਇਹ। ਹੁਣ ਤੋੜਨੇ ਸੀਗੇ ਇਹਨਾਂ ਨੇ ਤੇ ਕਹਿੰਦੇ ਅਜੇ ਇੰਨਾ ਫਲ ਨਹੀਂ ਗਾ, ਵਾਰੀ ਜਿਹੜੀ ਅੱਗੇ 4 ਦਿਨ ਰੁਕ ਕੇ ਤੋੜਾਂਗੇ। ਜਦੋਂ ਤੋੜਦੇ ਨੇ ਫਿਰ ਵਧੀਆ ਲੈਂਦੇ ਜੀ ਲਿਫਾਫੇ। ਬਾਕੀ ਰੇਟ ਵੀ ਚੰਗਾ ਹੈ ਜੀ ਇਹ ਸਬਜ਼ੀ ਦਾ। ਸਾਡੇ ਏਰੀਏ ਦੇ ਵਿੱਚ ਤੁਹਾਨੂੰ ਮੈਂ ਵਲੌਗ ਜਿਵੇਂ ਬਣਾਉਂਦਾ ਰਹਿੰਦਾ, ਉਹਨਾਂ ਵਲੌਗਾਂ ਤੋਂ ਪਤਾ ਲੱਗ ਹੀ ਹੋਣਾ, ਜਿਹੜੇ ਜਿਹੜੇ ਜਾਣੇ ਮੇਰੇ ਵਲੌਗ ਵੇਂਹਦੇ ਨੇ ਜੀ। ਜ਼ਿਆਦਾ ਕਰਕੇ ਸਬਜ਼ੀ ਬਹੁਤ ਹੈ ਜੀ ਖੇਤਾਂ ਦੇ ਵਿੱਚ ਇੱਧਰਲੇ ਪਾਸੇ ਲਗਾਉਂਦੇ। ਟਮਾਟਰ ਹੁਣ ਜਿਵੇਂ ਸ਼ੁਰੂ ਹੋ ਜਾਣਾ ਜੀ, ਤੇ ਮਟਰ ਵੀ ਕਾਫੀ ਲੱਗਦਾ ਜੀ। ਤੇ ਗਰਮੀਆਂ ਦੇ ਵਿੱਚ ਤੋਰੀਆਂ ਹੋ ਗਈਆਂ, ਘੀਆ ਹੋ ਗਿਆ, ਸਿਆਲਾਂ 'ਚ ਗੋਭੀ ਵਗੈਰਾ, ਗਾਜਰਾਂ ਦੀ ਤੇ ਕਾਸ਼ਤ ਖੈਰ ਘੱਟ ਹੁੰਦੀ ਹੈ। ਹੁਣ ਸ਼ਿਮਲਾ ਮਿਰਚ ਪਹਿਲਾਂ ਸਾਡੇ ਏਰੀਏ ਦੇ ਵਿੱਚ ਇੰਨੀ ਨਹੀਂ ਸੀ ਲਾਉਂਦੇ, ਹੁਣ ਇਹ ਵੀ ਵਧੀਆ ਲੱਗਣ ਲੱਗ ਗਈ, ਸ਼ਿਮਲਾ ਮਿਰਚ ਵੀ ਕਾਫੀ ਲਾਉਂਦੇ ਨੇ। ਤੇ ਆਹ ਪੁਰਾਣੀਆਂ ਤੋਰੀਆਂ ਦੇਖੋ ਵਿੱਚ ਜੰਮ ਰਹੀਆਂ ਨੇ। ਜਿਸ ਹਿਸਾਬ ਨਾਲ ਹਨੇਰ ਤੇ ਮੀਂਹ ਆਇਆ ਸੀਗਾ, ਪਰ ਫਿਰ ਵੀ ਬਾਬੇ ਦੀ ਕਿਰਪਾ ਨਾਲ ਬਚਾਅ ਰਹਿ ਗਿਆ ਜੀ ਕਾਫੀ। ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ 'ਚ ਮੀਂਹ ਪਿਆ ਕਿ ਨਹੀਂ ਪਿਆ, ਤੇ ਕਿਹੜੇ ਕਿਹੜੇ ਏਰੀਏ ਦੇ ਹੋ ਜੀ, ਜਿਹੜੇ ਜਿਹੜੇ ਬਾਈ ਵੀ ਵਲੌਗ ਦੇਖ ਰਹੇ ਨੇ, ਜਿਹੜਾ ਜਿਹੜਾ ਜਣਾ ਵਲੌਗ ਦੇਖੇਗਾ। ਤੇ ਬਾਕੀ ਪਕੌੜਿਆਂ ਵਾਲਾ ਮੌਸਮ ਬਣਿਆ ਪਿਆ ਜੀ, ਜਾ ਕੇ ਘਰੇ ਚਾਹ ਨਾਲ ਪਕੌੜੇ ਹੋ ਜਾਣ ਜੀ ਥੋੜ੍ਹੇ ਥੋੜ੍ਹੇ, ਦੋ ਦੋ ਚਾਰ ਚਾਰ ਪੀਸ, ਜ਼ਿਆਦਾ ਨਹੀਂ, ਆਪਾਂ ਆਇਲੀ ਖਾਣਾ। ਸੋ ਠੀਕ ਹੈ ਜੀ, ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ। ਜਾਣਾ ਸੀ ਕਿਤੇ ਘੁੰਮਣ, ਜਾ ਨਹੀਂ ਸਕੇ। ਨੈਕਸਟ ਵਲੌਗ ਵਧੀਆ ਤੁਹਾਡੇ ਲਈ ਲੈ ਕੇ ਆਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you.